ਤੇ ਬਿੱਟੂ ਨੂੰ ਕਿੱਦਾਂ ਦੇਖਦੇ ਹੋ? ਬਿੱਟੂ ਤੇ
ਬਿੱਟੂ ਨੂੰ ਵੋਟ ਨਹੀਂ ਪੈਂਦੀ ਇੱਕ ਵੀ, ਉਹਨੂੰ ਵੋਟ ਨਹੀਂ ਪੈਂਦੀ।
ਜ਼ੀਰੋ ਆ, ਬਿੱਟੂ ਜ਼ੀਰੋ ਆ।
ਤੇ ਪੱਪੀ
ਜਿਹੜਾ ਦਲ ਬਦਲੀ ਬੰਦਾ ਉਹਨੂੰ ਵੋਟ ਕੋਈ ਨਹੀਂ ਪਾ ਦੂਗਾ।
ਨਹੀਂ ਪਾਊਗਾ।
ਦੋਨਾਂ ਨੂੰ ਬਰਾਬਰ ਹੀ ਮਿਲ ਰਿਹਾ, ਜਿਹੜਾ ਆਉਂਦਾ ਸਾਰਿਆਂ ਨੂੰ ਬਰਾਬਰ ਹੀ ਮਿਲ ਰਿਹਾ। ਲੋਕਾਂ ਦਾ ਕੋਈ ਪਤਾ ਨਹੀਂ ਕਿੱਧਰ ਨੂੰ ਜਾਣਾ ਹਜੇ ਨਾ, ਵੋਟਾਂ ਦਾ ਕੋਈ ਪਤਾ ਨਹੀਂ ਕਿੱਧਰ ਨੂੰ ਜਾਣਾ।
ਅਜੇ ਕੁਝ ਨਹੀਂ ਪਤਾ, ਵੋਟਾਂ ਦਾ ਕੁਝ ਨਹੀਂ ਪਤਾ ਜੀ ਕਿੱਧਰ ਨੂੰ ਪੈਣੀ।
ਜਿਹੜਾ ਆਉਂਦਾ ਸਮਰਥਨ ਸਾਰਿਆਂ ਨੂੰ ਮਿਲ ਰਿਹਾ।
ਦੋਨਾਂ ਨੂੰ ਕਿੱਦਾਂ
ਅਕਾਲੀ ਦਲ ਨੂੰ ਨਹੀਂ ਵੋਟ ਪੈਣੀ, ਮੁਸ਼ਕਿਲ ਆ।
ਔਖਾ ਹੈ। ਰਾਜਾ ਵੜਿੰਗ ਆਏ ਸੀ ਇੱਥੇ, ਕਿੰਨਾ ਇਕੱਠ
ਰਾਜਾ ਵੜਿੰਗ ਆਏ ਘੱਟ ਕੁਛ 100 ਕੁ ਬੰਦਾ ਮਸਾਂ ਆਉਣਾ।
ਦੋ ਬੰਦਾ ਜੀ। ਅਕਾਲੀ ਦਲ ਤੇ ਦੂਜੀ
ਨਾ ਜੀ ਨਾ, ਅਕਾਲੀਆਂ ਨੂੰ ਤਾਂ ਉਹੀ ਨਹੀਂ ਕੋਈ ਪਸੰਦ ਕਰਦਾ।
ਬੀਜੇਪੀ, ਦੂਜੇ ਪਾਸੇ ਰਵਨੀਤ ਬਿੱਟੂ,
ਨਾ ਨਾ ਨਾ, ਬਿੱਟੂ ਨੂੰ ਤਾਂ ਉਹੀ ਨਹੀਂ, ਉਹ ਤਾਂ ਕਦੇ ਉਧਰਲਾ ਚੱਕਵਾਂ ਚੁੱਲ੍ਹਾ ਬਣ ਗਿਆ ਉਹ ਤਾਂ ਵਿਚਾਰਾ।
ਦੋ ਪਾਰਟੀਆਂ 'ਚ ਮੇਨ ਮੁਕਾਬਲਾ ਦੇਖੋ।
ਦੋ ਪਾਰਟੀਆਂ ਦਾ ਮੇਨ।
ਰਾਜਾ ਵੜਿੰਗ ਨੂੰ ਕਿੱਦਾਂ ਦੇਖਦੇ ਹੋ ਜਿੱਦਾਂ ਉਹ
ਰਾਜਾ ਵੜਿੰਗ ਵੀ ਵਧੀਆ ਬੰਦਾ ਹੈ ਜੀ, ਇਹ ਨਹੀਂ ਹੈ ਮਾੜਾ, ਪਰ ਕਾਂਗਰਸ ਕਰਕੇ ਥੋੜਾ ਝਟਕਾ ਲੱਗੂ ਉਹਨੂੰ ਵੀ।
ਸੱਤਾ ਨੂੰ ਹਾਸਲ ਕਰਨ ਦੇ ਲਈ ਸਿਆਸਤਦਾਨ ਪਸੀਨਾ ਪਸੀਨਾ ਹੋ ਰਹੇ ਨੇ, ਚੋਣਾਂ ਦਾ ਪ੍ਰਚਾਰ ਜ਼ੋਰ ਸ਼ੋਰ ਨਾਲ ਕਰ ਰਹੇ ਨੇ। ਉਧਰ Ludhiana ਦੇ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਦਲ ਬਦਲੂਆਂ ਨੂੰ ਮੂੰਹ ਤੱਕ ਨਹੀਂ ਲਗਾਉਣਾ। ਲੋਕਾਂ ਨੇ ਕਿਵੇਂ ਆਪਣਾ ਦਰਦ ਬਿਆਨ ਕੀਤਾ, ਕਿਸ ਤਰੀਕੇ ਨਾਲ ਆਪਣਾ ਗੁੱਸਾ ਜ਼ਾਹਿਰ ਕੀਤਾ, ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਮੁਕਾਬਲਾ ਕਿਹਦੇ 'ਚ ਦੇਖਦੇ ਹੋ ਜੀ? ਮੇਨ ਮੁਕਾਬਲਾ ਕਿਹਨੂੰ ਮੰਨਦੇ ਹੋ? ਆਮ ਆਦਮੀ ਪਾਰਟੀ, ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਚਾਰੇ ਨੇ, ਕਿਹਨਾਂ 'ਚ ਦੇਖਦੇ ਹੋ ਮੁਕਾਬਲਾ?
ਹੈ ਜੀ।
ਕੋਈ ਇਹਨਾਂ ਦਾ ਪਤਾ ਨਹੀਂ ਲੱਗਦਾ, ਨਾ ਇੱਥੇ ਅਕਾਲੀ ਆਏ ਜੇ ਨਾ ਬੀਜੇਪੀ ਆਏ, ਦੂਜੇ ਆਏ ਆ।
ਹਾਂ, ਆਮ ਆਦਮੀ ਆਈ ਆ,
ਕਿਹੜੇ ਕਿਹੜੇ ਆਏ ਨੇ ਹਾਲੇ ਤੱਕ ਇੱਥੇ?
ਆਮ ਆਦਮੀ ਆ ਗਈ। ਹਾਂਜੀ, ਤੇ
ਕਿਹੜੇ ਕਿਹੜੇ ਆਏ ਨੇ?
ਆਮ ਆਦਮੀ ਦਾ ਬੰਦਾ
ਆਮ ਆਦਮੀ ਇੱਕ ਇਹ ਆ
ਆ ਕਮਲਜੀਤ।
ਕਮਲਜੀਤ ਬਰਾੜ
ਬਰਾੜਾ ਹੈ।
ਹਾਂ ਜੀ, ਕਮਲਜੀਤ ਬਰਾੜ ਦੀ ਕੁਛ ਪਰਸੈਂਟ ਮੈਂ ਦਾ
ਤੇ ਵੜਿੰਗ ਆਇਆ ਸੀ ਤੇ ਝਾੜੂ ਵਾਲਾ ਆਇਆ ਸੀ। ਇਹ ਤਿੰਨ ਤਿੰਨ ਆਏ, ਦੂਜੇ ਨਹੀਂ ਦੋਨੋਂ ਆਏ।
ਕਿੰਨਾ ਕੁ ਇਕੱਠ ਦੇਖਣ ਨੂੰ ਮਿਲਿਆ
ਉਹ।
ਇਕੱਠ ਇਹਨਾਂ ਦਾ ਕੱਲ੍ਹ ਜ਼ਿਆਦਾ ਸੀਗਾ, ਦੂਜਿਆਂ ਦਾ ਘੱਟ ਸੀਗਾ।
ਹਾਂ,
ਬਰਾੜ ਦਾ?
ਹਾਂਜੀ,
ਪਰ ਉਹਦਾ ਆਜ਼ਾਦ ਖੜਾ ਮੇਰੇ ਖਿਆਲ,
ਕਮਲਜੀਤ ਬਰਾੜ ਦਾ। ਹਾਂ ਜੀ, ਯਾਦ।
ਹਾਂ, ਯਾਦ ਖੜਾ।
ਲੋਕ ਪਾ ਦੇਣਗੇ ਆਜ਼ਾਦ ਨੂੰ ਵੋਟਾਂ।
ਹਾਂ ਜੀ, ਬੋਲ ਕਰ ਲੂ। ਜਿਹੜੇ ਅੰਮ੍ਰਿਤਧਾਰੀ ਬੰਦੇ ਬਣ ਗਏ, ਨਾਲ ਸਿੰਘ ਰਲ ਗਏ, ਉਹ ਕਰ ਹੀ ਜਾਂਦੇ ਮੁਕਾਬਲਾ।
ਤੇ ਬਿੱਟੂ ਨੂੰ ਕਿੱਦਾਂ ਦੇਖਦੇ ਹੋ? ਬਿੱਟੂ ਤੇ ਦੂਜਾ
ਬਿੱਟੂ ਦਾ ਜ਼ੀਰੋ ਆ, ਬਿੱਟੂ ਜ਼ੀਰੋ ਆ, ਬਿੱਟੂ
ਬਿੱਟੂ ਨੂੰ ਵੋਟ ਨਹੀਂ ਪੈਂਦੀ ਇੱਕ ਵੀ, ਉਹਨੂੰ ਵੋਟ ਨਹੀਂ ਪੈਂਦੀ।
ਤੇ ਪੱਪੀ ਆ ਵੀ
ਨਹੀਂ।
ਜਿਹੜਾ ਦਲ ਬਦਲੀ ਬੰਦਾ ਉਹਨੂੰ ਵੋਟ ਕੋਈ ਨਹੀਂ ਪਾ ਦੂਗਾ।
ਨਹੀਂ ਪਾਊਗਾ। ਤੇ ਉਧਰ ਪੱਪੀ ਨੂੰ ਕਿਵੇਂ ਦੇਖਦੇ ਹੋ?
ਹਾਂ
ਅਸ਼ੋਕ ਪ੍ਰੈਸ਼ਰ ਐਮਐਲਏ ਖੜਾ ਜਿਹੜਾ।
ਪੱਪੀ ਨੂੰ ਵੀ ਝਾਕ ਨਹੀਂ ਹੈਗੀ, ਜਾਂ ਤਾਂ ਇਹਦੀ ਝਾਕ ਤਾਂ ਬਾਹਲੀ ਹੋਣੀ ਇਹਦੀ ਹੈ। ਜਿਵੇਂ ਕੱਲ੍ਹ ਇਹਦੇ ਤੇ ਇਕੱਠ ਸੀਗਾ, ਉਹਨਾਂ ਦੇ ਤਾਂ ਇਕੱਠ ਹੀ ਨਹੀਂ ਸੀਗਾ।
ਹਾਂ, ਕਮਲਜੀਤ ਤੇ ਆਮ ਦੀ ਟੱਕਰ ਆ।
ਠੀਕ ਹੈ ਜੀ।
ਸੰਗਾਰਾ ਸਿੰਘ, ਫੁੱਲਾਬਾਦ।
ਕਿਹੜਾ ਪਿੰਡ ਹੈ ਜੀ? ਅੱਛਾ, ਲੋਕ ਸਭਾ ਦੀ ਚੋਣਾਂ ਚੱਲ ਰਹੀਆਂ ਜੀ, ਲੁਧਿਆਣੇ 'ਚ 4-5 ਉਮੀਦਵਾਰ ਨੇ, ਕਿਹੜੀ ਕਿਹੜੀ ਪਾਰਟੀ ਦਾ ਮੁਕਾਬਲਾ ਮੇਨ ਦੇਖਦੇ ਹੋ, ਲੱਗਦਾ ਵੀ ਟੱਕਰ ਹੋ ਸਕਦੀ ਹੈ?
ਹਾਂਜੀ, ਮੇਨ ਤਾਂ ਦੋ ਪਾਰਟੀਆਂ ਨੇ ਜ਼ਿਆਦਾ,
ਹਾਂਜੀ, ਕਿਹੜੀ ਕਿਹੜੀਆਂ?
ਇੱਕ ਤਾਂ ਆਮ ਪਾਰਟੀ, ਦੂਜੀ ਕਾਂਗਰਸ ਪਾਰਟੀ।
ਕਾਂਗਰਸ ਪਾਰਟੀ। ਅੱਛਾ, ਦੋਵਾਂ ਵਿੱਚ ਮੁਕਾਬਲਾ ਲੱਗਦਾ ਟੱਕਰ ਹੋ ਸਕਦੀ ਹੈ।
ਦੋਹਾਂ ਵਿੱਚ ਮੁਕਾਬਲਾ।
ਕੀ ਲੱਗਦਾ ਵੀ ਕਿਹਨੂੰ ਜ਼ਿਆਦਾ ਸਮਰਥਨ ਦੇਣਗੇ ਲੋਕ?
ਦੇਖੋ, ਇਹ ਤਾਂ ਸਮਾਂ ਦੱਸੋ,
ਹਜੇ ਕਲੀਅਰ ਕੁਝ ਨਹੀਂ।
ਅਜੇ ਕਲੀਅਰ ਕੁਛ ਨਹੀਂ ਹੈ।
ਕੈਂਡੀਡੇਟ ਮਜ਼ਬੂਤ ਕਿਹੜਾ ਲੱਗਦਾ ਵੀ ਅਸ਼ੋਕ ਪਰਾਸ਼ਰ ਪੱਪੀ ਇੱਕ ਐਮਐਲਏ ਨੇ, ਇੱਕ ਦੂਜੇ ਪਾਸੇ ਰਾਜਾ ਵੜਿੰਗ ਪੰਜਾਬ ਕਾਂਗਰਸ ਪ੍ਰਧਾਨ ਹੈ।
ਦੋਨੇ ਮਜ਼ਬੂਤ ਨੇ।
ਦੋਨੇ ਮਜ਼ਬੂਤ ਨੇ।
ਹਾਂ, ਹੁਣ
ਤੇ ਦੋਨਾਂ ਨੇ ਰੈਲੀਆਂ ਕਰ ਲਈਆਂ, ਇੱਥੇ ਆਲੇ ਨੇ।
ਹਾਂ ਇੱਥੇ ਆ ਗਏ,
ਕਿੱਦਾਂ ਦਾ ਸਮਰਥਨ ਮਿਲ ਰਿਹਾ ਪਿੰਡਾਂ 'ਚ?
ਦੋਨਾਂ ਨੂੰ ਬਰਾਬਰ ਹੀ ਮਿਲ ਰਿਹਾ। ਜਿਹੜਾ ਆਉਂਦਾ ਸਾਰਿਆਂ ਨੂੰ ਬਰਾਬਰ ਹੀ ਮਿਲ ਰਿਹਾ। ਲੋਕਾਂ ਦਾ ਕੋਈ ਪਤਾ ਨਹੀਂ ਕਿੱਧਰ ਨੂੰ ਜਾਣਾ ਹਜੇ ਨਾ, ਵੋਟਾਂ ਦਾ ਕੋਈ ਪਤਾ ਨਹੀਂ ਕਿੱਧਰ ਨੂੰ ਜਾਣਾ।
ਹਜੇ ਕੁਝ ਨਹੀਂ ਪਤਾ, ਵੋਟਾਂ ਦਾ ਕੁਝ ਨਹੀਂ ਪਤਾ ਜੀ ਕਿੱਧਰ ਨੂੰ ਪੈਣਗੀਆਂ।
ਜਿਹੜਾ ਆਉਂਦਾ ਸਮਰਥਨ ਸਾਰਿਆਂ ਨੂੰ ਮਿਲ ਰਿਹਾ।
ਹੂੰ
ਹਾਂ, ਚਾਹੇ ਆਜ਼ਾਦ ਪਾਰਟੀ ਵਾਲਾ ਚਾਹੇ ਕੋਈ ਵੀ ਆ, ਸਮਰਥਨ ਸਾਰਿਆਂ ਨੂੰ ਮਿਲਦਾ।
ਹੂੰ ਹੂੰ ਕਹਿੰਦੇ ਕਮਲਜੀਤ ਬਰਾੜ ਨੇ ਵੀ ਕਹਿੰਦੇ ਵਧੀਆ ਇਕੱਠ ਕੀਤਾ ਸੀ ਕੱਲ।
ਹਾਂ, ਬਹੁਤ ਵਧੀਆ ਸੀ ਇਕੱਠ। ਹੁਣ ਇਕੱਠ ਤਾਂ ਹੁਣ ਇਕੱਠ ਕਰਨ ਨੂੰ ਕੀ ਆ, ਹੁਣ ਮਤਲਬ ਤਾਂ ਵੋਟਾਂ ਪੈਣ ਤੇ ਆ।
ਉਹਦੀ ਗੱਲਾਂ ਬਾਤਾਂ ਸੁਣ ਕੇ ਵੋਟਾਂ ਪੈਣ ਤੇ। ਹਾਂ।
ਜੇ ਹੁਣ ਵੋਟਾਂ ਪੈਣਗੀਆਂ ਤਾਂ ਹੀ ਆ ਨਾ।
ਹੂੰ
ਇਹ ਤਾਂ ਰਾਜਾ ਵੜਿੰਗ ਦਾ ਇਕੱਠ ਬਥੇਰਾ ਹੋਇਆ, ਪੱਪੀ ਦਾ ਵੀ ਇਕੱਠ ਬਥੇਰਾ ਹੋਇਆ, ਅੱਜ ਬਿੱਟੂ ਨੇ ਆਉਣਾ, ਉਹਦਾ ਵੀ ਇਕੱਠ ਬਥੇਰਾ ਹੋਊਗਾ।
ਹੂੰ ਹੂੰ ਹੂੰ
ਇਹ ਵੋਟਾਂ ਪਤਾ ਨਹੀਂ ਕਿੱਥੇ ਡਿੱਗਣੀਆਂ ਨੇ।
ਕੁਝ ਨਹੀਂ ਪਤਾ।
ਹਾਂ,
ਮੇਨ ਲੜਾਈ ਕਿਹਦੀ ਦੇਖਦੇ ਹੋ, ਮੇਨ ਮੁਕਾਬਲਾ ਕਿਹਦੇ ਚ ਦੇਖਦੇ ਹੋ ਲੁਧਿਆਣੇ?
ਮੇਨ ਮੁਕਾਬਲਾ ਤਾਂ ਇਹੀ ਦੋ ਹੀ ਪਾਰਟੀਆਂ ਨੇ ਬਸ, ਕਾਂਗਰਸ ਤੇ ਆਮ ਪਾਰਟੀ
ਆਮ ਪਾਰਟੀ, ਦੋਨਾਂ ਦਾ ਮੁਕਾਬਲਾ।
ਲੁਧਿਆਣੇ 'ਚ।
ਕੀ ਨਾਮ ਹੈ ਭਾਜੀ?
ਗੁਰਮੀਤ ਸਿੰਘ।
ਕਿਹੜਾ ਪਿੰਡ ਹੈ ਭਾਜੀ?
ਫੁੱਲਾਂ ਵਾਲੀ।
ਅੱਛਾ ਭਾਜੀ, ਚੋਣਾਂ ਨੇ, ਸੋ ਚਾਰ ਉਮੀਦਵਾਰ ਨੇ, ਕਮਲਜੀਤ ਬਰਾੜ ਵੀ ਨੇ, ਸੋ ਕਿਹਦੇ ਚ ਮੁਕਾਬਲਾ ਦੇਖਦੇ ਹੋ?
ਮੁਕਾਬਲਾ ਤਾਂ ਇਹਨਾਂ ਦੇ ਦੋਨਾਂ ਦਾ, ਕਾਂਗਰਸ ਜਾ
ਕਾਂਗਰਸ ਜਾਂ ਆਪਣਾ ਆਮ ਆਦਮੀ ਪਾਰਟੀ?
ਹਾਂ, ਤੇ ਇੱਕ ਆਹ ਕਮਲਜੀਤ ਬਰਾੜ।
ਆਮ ਆਦਮੀ, ਕਮਲਜੀਤ ਬਰਾੜ ਹੈ।
ਉਹ ਤਾਂ ਬਿੱਟੂ ਨੂੰ ਤਾਂ ਵੋਟ ਹੀ ਨਹੀਂ ਪੈਣੀ। ਦੋ ਤਿੰਨ ਕੇ ਸਾਡੇ ਪਿੰਡੋਂ ਜਿੱਤ ਗਿਆ, ਮੁੜ ਕੇ ਵੜਿਆ ਹੀ ਨਹੀਂ।
ਹੂੰ
ਉਹ ਕਾਲੀਆਂ ਝੰਡੀਆਂ ਖੜੀਆਂ ਕਰਕੇ ਉਹਨਾਂ ਨੂੰ ਦਵਾਲਣ ਵਾਲਾ ਕੰਮ ਉਹਦਾ ਤਾਂ।
ਹੂੰ ਆਮ ਆਦਮੀ ਪਾਰਟੀ ਨੂੰ ਕਿੱਦਾਂ ਦੇਖਦੇ ਹੋ?
ਤਿੰਨ ਚਾਰ ਗੇੜੀ ਜਿੱਤ ਕੇ ਗਿਆ ਆਪਣੇ।
ਦੂਜੇ ਪਾਸੇ ਅਕਾਲੀ ਦਲ ਦੇ ਰਣਜੀਤ ਢਿੱਲੋਂ ਹੈ, ਉਹਨਾਂ ਨੂੰ ਦੋਨਾਂ ਨੂੰ ਕਿੱਦਾਂ?
ਹਾਂਜੀ, ਅਕਾਲੀ ਦਲ ਨੂੰ ਨਹੀਂ ਵੋਟ ਪੈਣੀ, ਮੁਸ਼ਕਿਲ ਆ।
ਔਖਾ ਹੈ। ਮੇਨ ਮੁਕਾਬਲਾ ਕਿਹਦਾ ਲੱਗਦਾ ਤੁਹਾਨੂੰ ਇੱਥੇ ਲੁਧਿਆਣੇ 'ਚ?
ਮੇਨ ਕਮਲਜੀਤ ਬਰਾੜ ਤੇ
ਕਮਲਜੀਤ ਬਰਾੜ ਤੇ। ਇਹ ਕਮਲਜੀਤ ਬਰਾੜ ਵੀ ਪਹਿਲਾਂ ਕਾਂਗਰਸ 'ਚ ਸੀਗੇ, ਉਹ ਤੋਂ ਬਾਅਦ ਕੱਢਤਾ ਸੀ ਇਹਨਾਂ ਨੂੰ, ਹੁਣ ਆਜ਼ਾਦ ਖੜੇ ਨੇ।
ਝਾੜੂ। ਕੱਢ ਤਾਂ ਹੁਣ ਜਾਣੀ ਕਿ ਹੁਣ ਆਮ ਇੱਧਰ ਆ ਕੇ ਵਧੀਆ ਰਹਿ ਗਏ।
ਰਾਜਾ ਵੜਿੰਗ ਆਏ ਸੀ ਇੱਥੇ, ਕਿੰਨਾ ਇਕੱਠ ਸੀ?
ਰਾਜਾ ਵੜਿੰਗ ਆਏ ਸੀ, ਇਕੱਠ ਕੁਛ ਨਹੀਂ, 100 ਕੁ ਬੰਦਾ ਮਸਾਂ ਹੋਣਾ।
ਲੋਕ ਬੰਦਾ ਸੀ। ਤੇ ਕੀ ਕੀ ਗੱਲਾਂ ਬਾਤਾਂ, ਕੀ ਵਿਚਾਰ ਚੱਲਦੀ ਹੈ ਅੱਜ ਕੱਲ੍ਹ ਪਿੰਡਾਂ 'ਚ?
ਔਰ ਉਹ ਮੁਸ਼ਕਿਲ। ਅਸੀਂ ਹੈ ਨਹੀਂ ਸੀਗੇ ਉੱਧਰ, ਜਾਣੀ ਕਿ ਉੱਦਣ ਇੱਥੇ ਅਸੀਂ ਕੰਮਾਂ ਕਾਰਾਂ 'ਤੇ ਗਏ ਸੀਗੇ।
ਹੂੰ ਹੂੰ ਇਹਨਾਂ ਦੋਵਾਂ 'ਚ ਮੁਕਾਬਲਾ ਦੇਖਦੇ ਹੋ?
ਮੁਸ਼ਕਿਲ ਆ ਮੁਕਾਬਲਾ। ਹਾਂ, ਦੋਨਾਂ 'ਚ ਹੀ।
ਹੁਣ ਹੋਰ ਰਲ ਗਈਆਂ।
ਹੁਣ ਦੋ ਪਾਰਟੀਆਂ ਹੋਰ ਰਲ ਗਈਆਂ।
ਦੋ ਪਾਰਟੀਆਂ ਹੋਰ ਲੜੀਆਂ। ਤੇ ਕਿੰਨੇ ਕਿੰਨੇ ਜਿਹੜੇ ਉਮੀਦਵਾਰ ਹੁਣ ਤੱਕ ਆ ਚੁੱਕੇ ਨੇ ਇੱਥੇ?
ਹਾਂ, ਹੁਣ ਤੱਕ ਪੱਪੀ ਆ ਚੁੱਕਿਆ ਆਮ ਆਦਮੀ ਦਾ, ਹੈ ਜੀ, ਕਮਲਜੀਤ ਤੇ ਕਾਂਗਰਸ ਦਾ ਰਾਜਾ ਵੜਿੰਗ।
ਹੂੰ ਹੂੰ ਤੇ ਕਿਹਦਾ ਜ਼ਿਆਦਾ ਇਕੱਠ ਦੇਖਣ ਨੂੰ ਮਿਲਿਆ? ਮਤਲਬ
ਜ਼ਿਆਦਾ ਕੋਈ ਨਹੀਂ ਹੈ ਬਈ, ਸਾਰੇ ਇੱਕੋ ਹੀ ਬਰਾਬਰ ਹੀ ਨੇ।
ਬਰਾਬਰ ਹੀ ਆਉਂਦੇ, ਸਾਰੀ ਸੰਗਤ ਉਨੀ ਆਉਂਦੀ ਆ।
ਬਰਾਬਰ ਹੀ ਸੀ, ਬਰਾਬਰ ਹੀ ਸੀ।
ਹਾਂ ਜੀ, ਹਾਂ ਜੀ, ਬਰਾਬਰ।
ਅੱਛਾ, ਮੁਕਾਬਲਾ ਕਿਹਦੀ ਕਿਹੜੀਆਂ ਪਾਰਟੀਆਂ 'ਚ ਦੇਖਦੇ ਹੋ? ਦੋ ਕਿਹੜੀਆਂ ਪਾਰਟੀਆਂ, ਦੋ ਜਾਂ ਤਿੰਨ, ਕਿਹੜੀ ਕਿਹੜੀ ਪਾਰਟੀ?
ਕਾਂਗਰਸ ਤੇ ਆਮ ਆਦਮੀ।
ਕਾਂਗਰਸ ਤੇ ਆਮ ਆਦਮੀ ਪਾਰਟੀ।
ਹਾਂਜੀ, ਇਹਨਾਂ ਦਾ ਐ ਹੋਊ ਖੱਚਮਾ, ਇਹ ਨਹੀਂ ਐ ਵੀ ਹਜ਼ਾਰਾਂ ਤੇ ਜਿੱਤ ਜਾਣਗੇ, ਵੋਟਾਂ ਤੇ ਜਿੱਤੂ ਜਿਹੜਾ ਜਿੱਤਿਆ।
ਹੂੰ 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 ਥੋੜਾ ਬਹੁਤ ਫਰਕ ਪਊਗਾ।
ਹਾਂ,
ਅਕਾਲੀ ਦਲ ਤੇ ਦੂਜੀ ਬੀਜੇਪੀ ਨੂੰ ਕਿੱਦਾਂ ਦੇਖਦੇ ਹੋ?
ਨਾ ਜੀ ਨਾ, ਅਕਾਲੀਆਂ ਨੂੰ ਤਾਂ ਊਈਂ ਨਹੀਂ ਕੋਈ ਪਸੰਦ ਕਰਦਾ।
ਅੱਗੇ ਲੱਖਾਂ ਦੇ ਹਿਸਾਬ
ਬੀਜੇਪੀ ਦੂਜੇ ਪਾਸੇ
ਹੈਂ ਜੀ,
ਨਾਲ ਗਏ।
ਰਵਨੀਤ ਬਿੱਟੂ।
ਨਾ ਨਾ ਨਾ, ਬਿੱਟੂ ਨੂੰ ਤਾਂ ਊਈਂ ਨਹੀਂ, ਉਹ ਤਾਂ ਕਦੇ ਉਧਰਲਾ ਚੱਕਵਾਂ ਚੁੱਲ੍ਹਾ ਬਣ ਗਿਆ ਉਹ ਤਾਂ ਵਿਚਾਰਾ। ਹੈਂ ਜੀ,
ਪਾਰਟੀ ਦਲ ਬਦਲੀ ਜਿਹੜੇ ਕਰਦੇ ਨੇ, ਸੋ ਲੱਗਦਾ ਲੋਕਾਂ 'ਚ ਅਸਰ ਪੈਂਦਾ, ਲੋਕ ਵੋਟ ਨਹੀਂ ਪਾਉਂਦੇ ਫਿਰ।
ਹਾਂ, ਨਾ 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 ਨਾ, ਚਾਹੇ ਕੁਛ ਵੀ ਸੀ, ਬਿੱਟੂ ਦੀ ਪੂਰੀ ਇੱਜ਼ਤ ਸੀਗੀ ਸਾਡੇ ਇਲਾਕੇ 'ਚ, ਪਰ ਇਸ ਟਾਈਮ ਉਹ ਪਾਰਟੀ ਬਦਲਣ ਨਾਲ ਥੋੜਾ ਡਾਊਨ ਜਾਊਗਾ, ਐਤਕੀ ਨਹੀਂ ਜਿੱਤਦਾ।
ਹੂੰ ਦੋ ਪਾਰਟੀਆਂ 'ਚ ਮੇਨ ਮੁਕਾਬਲਾ ਦੇਖਦੇ ਰਾਜਾ ਵੜਿੰਗ ਨੂੰ ਕਿੱਦਾਂ ਦੇਖਦੇ ਹੋ ਜਿੱਦਾਂ ਉਹ?
ਦੋ ਪਾਰਟੀਆਂ ਦਾ ਮੇਨ। ਰਾਜਾ ਵੜਿੰਗ ਵੀ ਵਧੀਆ ਬੰਦਾ ਹੈ ਜੀ, ਇਹ ਨਹੀਂ ਹੈ ਮਾੜਾ, ਪਰ ਕਾਂਗਰਸ ਕਰਕੇ ਥੋੜਾ ਝਟਕਾ ਲੱਗੂ ਉਹਨੂੰ ਵੀ।
ਬੰਦਾ ਵਧੀਆ, ਪਾਰਟੀ ਦਾ ਕਰਕੇ ਹੋ ਜੇ।
ਹਾਂ,
ਪਰ ਇਹ ਜਿੱਦਾਂ ਹੁਣ ਕਮਲਦੀਪ ਬਰਾੜ ਆਇਆ ਜੀ, ਨਵਾਂ ਮੁੰਡਾ, ਇਹਨੂੰ ਕਿੱਦਾਂ ਦੇਖਦੇ ਹੋ ਕਮਲਜੀਤ ਬਰਾੜ?
ਇਹ ਤੁਹਾਨੂੰ ਕਾ ਤਿਕੋਣਾ ਵੀ ਮੁਕਾਬਲਾ ਹੋ ਸਕਦਾ।
ਪਰ ਉਹ ਵੀ ਕਾਂਗਰਸ 'ਚ ਰਹੇ ਪਹਿਲਾਂ, ਲੱਗਦਾ ਵੀ ਵੋਟਾਂ ਤੋੜ ਸਕਦੇ ਨੇ ਕਾਂਗਰਸ ਦੀਆਂ ਕਮਲਜੀਤ ਬਰਾੜ?
ਹਾਂਜੀ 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 ਹਾਂ ਹਾਂ, ਰਾਜਾ ਵੜਿੰਗ ਨੂੰ ਫਰਕ ਪਊਗਾ, ਕਿਉਂ ਕਾਂਗਰਸ ਦੀ ਵੋਟ ਉਹਦੇ ਤੇ ਨਾ ਜਾਣੀ ਜਾਣੀ ਆ।
ਫਰਕ ਪਊਗਾ, ਰਾਜਾ ਵੜਿੰਗ ਨੂੰ ਨੁਕਸਾਨ ਹੋ ਸਕਦਾ ਹੈ।
ਹਾਂਜੀ, ਇਕੱਠ ਬਹੁਤ ਸੀਗਾ ਕੱਲ ਵੀ।
ਕੱਲ ਵੀ ਘੱਟ ਸੀ।
ਹਾਂਜੀ, ਲੜ ਤੋਂ ਵੀ ਉਹ ਇਕੱਠ ਕੀਤਾ ਸੀ, ਬਹੁਤ ਸੀ ਉੱਥੇ ਵੀ ਮੁੰਡੇ।
ਠੀਕ। ਪਰ ਪਿੰਡ 'ਚ ਹਜੇ ਕੁਝ ਨਹੀਂ ਪਤਾ ਵੀ ਕਿਹਨੂੰ ਕਿੱਧਰ ਪਾਉਣਗੇ ਵੋਟ।
ਹਾਂ, ਕੋਈ ਪਤਾ ਨਹੀਂ, ਕੋਈ ਪਤਾ ਨਹੀਂ ਮੌਕੇ ਤੇ।
ਕਮੈਂਟ ਕਰਕੇ ਦੱਸੋ ਕਿ ਤੁਸੀਂ ਆਪਣੇ ਉਮੀਦਵਾਰ ਬਾਰੇ ਕੀ ਸੋਚਦੇ ਹੋ, ਆਪਣੇ ਹਲਕੇ ਬਾਰੇ ਕੀ ਸੋਚਦੇ ਹੋ ਅਤੇ ਪੂਰੀ ਪੰਜਾਬ ਦੀਆਂ ਸੀਟਾਂ ਬਾਰੇ ਤੁਹਾਡਾ ਕੀ ਵਿਚਾਰ ਹੈ, ਕਿਸ ਪਾਰਟੀ ਦੀ ਜਿੱਤ ਹੋਵੇਗੀ ਤੇ ਕਿਸ ਪਾਰਟੀ ਨੂੰ ਕਿੰਨੀਆਂ ਸੀਟਾਂ ਆਉਣਗੀਆਂ। ਤੁਸੀਂ ਜੁੜੇ ਰਹੋ ETV ਦੇ ਨਾਲ, ਮੈਨੂੰ ਦਿਓ ਇਜਾਜ਼ਤ, ਧੰਨਵਾਦ।